ਦਾਣਾ ਬਣ ਕੇ ਹੋ ਗਿਆ ਤਿਆਰ। ਪਾ ਪਾਈਆਂ ਨੇ ਸਾਰੀਆਂ ਆਈਟਮਾਂ, ਤੁਸੀਂ ਭਰਾਵੋ ਨੋਟ ਕਰ ਸਕਦੇ ਹੋ ਵੀ ਸਾਢੇ ਤੇਰਾਂ ਸੌ ਵਾਲਾ ਥੈਲਾ ਤੇ ਪਰਾਂ ਉਧਰ ਆ ਗਿਆ ਸਾਢੇ ਪੰਦਰਾਂ ਸੌ ਵਾਲਾ ਥੈਲਾ ਵੀ ਸਭ ਤੋਂ ਟੌਪ ਦਾ। ਭਰਾਵੋ ਆਪਣਾ ਜਿਹੜਾ ਅਨਾਜ ਆ ਗਿਆ ਉਹ ਤਕਰੀਬਨ ਦੋ ਕੁਆਂਟਲ ਇਕੱਤੀ ਕਿਲੋ, ਚੌਵੀ ਕਿਲੋ ਦਾ ਗੇੜ ਸਰੋਂ ਦੀ ਖਲ ਆ ਭਰਾਵੋ। ਇਹ ਆਪਾਂ ਗ੍ਰਾਈਂਡਰ ਦੇ ਵਿੱਚ ਇਹ ਆ ਗਿਆ ਚੌਲ। ਤੇ ਬਾਕੀ ਦੋ ਸੌ ਆਪਣਾ ਘਰੇਲੂ ਸਮਾਨ ਸੀਗਾ ਜਿਹੜਾ ਅਨਾਜ ਆ ਗਿਆ, ਵਿੱਚੇ ਕਣੀ ਲਾ ਲਓ, ਵਿੱਚੇ ਕਣਕ ਲਾ ਲਓ ਪੰਜਾਹ ਕਿਲੋ ਤੇ ਸਰੋਂ ਦੀ ਖਲ ਲਾ ਲਓ। ਵੀ ਜਦੋਂ ਆਪਣਾ ਦਾਣਾ ਬਣ ਕੇ ਹੋ ਚੁੱਕਿਆ ਪੂਰਾ ਤਿਆਰ, ਤੁਸੀਂ ਦੇਖ ਸਕਦੇ ਹੋ ਵੀ ਵੜੇਵੇਂ ਵਗੈਰਾ ਸਾਰਾ ਕੁਝ ਤਾਰਾ ਮੀਰ ਦਾਣਾ ਬਣ ਕੇ ਹੋ ਚੁੱਕਿਆ ਤਿਆਰ, ਤਕਰੀਬਨ ਛੇ ਕੁਆਂਟਲ ਮਾਲ। ਤੇ ਬਾਕੀ ਉਹ ਜੀ ਸਾਰੇ ਕਿਸਾਨ ਭਰਾਵਾਂ ਦਾ ਬਲੌਗ ਦੇ ਵਿੱਚ ਸਵਾਗਤ ਆ। ਉਮੀਦ ਕਰਦਾ ਬਾਈ ਜੇ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਆ ਖਰੌੜ ਫੀਡ ਕੈਟਲ ਫੀਡ ਤੇ, ਪਿੰਡ ਕਸਿਆਣੇ ਦੇ ਵਿੱਚ ਆਪਾਂ ਫੀਡ ਬਣਵਾਉਣ ਆਇਆ। ਤੇ ਇੱਧਰ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਅੱਜ ਜੀ ਪਹੁੰਚੇ ਆ ਕਸਿਆਣੇ ਫੀਡ ਕੈਟਲ ਫੀਡ ਦੇ ਵਿੱਚ ਤੇ ਅੱਜ ਬਈ ਫੀਡ ਆਪਾਂ ਘਰ ਦੀ ਫੀਡ ਬਣਵਾਉਣ ਆਇਆ। ਤੇ ਬਾਈਆਂ ਕੋਲ ਇੱਥੇ ਰੈਡੀਮੇਡ ਫੀਡ ਵੀ ਮਿਲ ਜਾਂਦੀ ਆ, ਇੱਥੇ ਸਾਰੇ ਕੈਲਸ਼ੀਅਮ ਸਾਰੇ ਤੱਤ ਆ ਜਾਂਦੇ ਨੇ। ਤਾਂ ਬਾਕੀ ਤੁਹਾਨੂੰ ਰੇਟ ਵੀ ਦੱਸਦਾ, ਪਹਿਲਾਂ ਵੀ ਵੀਡੀਓ ਪਾਈ ਵੀ ਆਪਾਂ ਚੈਨਲ ਦੇ ਵਿੱਚ, ਪਹਿਲਾਂ ਵੀ ਚੈਨਲ ਦੇ ਉੱਪਰ ਸਾਰੀਆਂ ਵੀਡੀਓਆਂ ਪਾਈਆਂ ਵੀਆਂ ਨੇ ਭਰਾਵੋ। ਵੀ ਸਾਢੇ ਤੇਰਾਂ ਸੌ ਵਾਲਾ ਥੈਲਾ ਤੇ ਪਰਾਂ ਉਧਰ ਆ ਗਿਆ ਸਾਢੇ ਪੰਦਰਾਂ ਸੌ ਵਾਲਾ ਥੈਲਾ ਵੀ ਸਭ ਤੋਂ ਟੌਪ ਦਾ ਜਿਹੜਾ ਥੈਲਾ ਉਹ ਸਾਢੇ ਪੰਦਰਾਂ ਸੌ ਦਾ ਪੰਜਾਹ ਕਿਲੋ ਦੀ ਪੈਕਿੰਗ ਦੇ ਵਿੱਚ। ਤੇ ਬਾਕੀ ਇਹਦੇ ਵਿੱਚ ਭਰਾਵੋ ਆਪਣਾ ਜਿਹੜਾ ਅਨਾਜ ਆ ਗਿਆ ਉਹ ਤਕਰੀਬਨ ਦੋ ਕੁਆਂਟਲ ਇਕੱਤੀ ਕਿਲੋ ਤੇ ਸਰੋਂ ਦੀ ਖਲ ਆ ਗਈ ਆਪਣੀ ਚੌਵੀ ਕਿਲੋ ਦਾ ਗੇੜ ਸਰੋਂ ਦੀ ਖਲ ਆ ਭਰਾਵੋ। ਇਹ ਆਪਾਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਾਂਗੇ, ਉਹ ਤੁਹਾਨੂੰ ਸਾਰਾ ਕੁਝ ਦੱਸਦਾ। ਤੇ ਬਾਕੀ ਉਧਰੋਂ ਮੱਕੀ ਮੱਕੀ ਬਾਈਆਂ ਕੋਲ ਸਾਰਾ ਕੁਝ ਵਿੱਚੇ ਮਿਲ ਜਾਂਦੀ ਆ, ਜੇ ਮੱਕੀ ਪਾਉਣੀ ਆ ਤਾਂ ਮੱਕੀ ਵੀ ਆ। ਤਾਂ ਮੱਕੀ ਦਾ ਥੋਕ ਲੱਗਿਆ ਹੋਇਆ ਵੀ ਤਕਰੀਬਨ। ਦੋਸਤੋ ਇੱਧਰ ਚੱਲ ਰਿਹਾ ਗ੍ਰਾਈਂਡਰ, ਜਿਹੜੀ ਆਪਣੀ ਕਣੀ ਸੀਗੀ, ਕਣੀ ਤੇ ਜੌਂ ਆਹ ਦੇਖ ਸਕਦੇ ਹੋ ਤੁਸੀਂ, ਕਣੀ ਹੈਗੀ ਆ ਤਕਰੀਬਨ ਆਪਣੀ ਸੱਤਰ ਪਝੱਤਰ ਕਿਲੋ ਦਾ ਗੇੜ ਕਣੀ ਸੀਗੀ, ਤਾਂ ਕਣੀ ਆਪਾਂ ਵਿੱਚ ਚੱਲ ਰਹੀ ਆ, ਗ੍ਰਾਈਂਡ ਹੋ ਰਹੀ ਆ ਪਰਲੇ ਪਾਸੇ। ਇਸ ਤੋਂ ਬਾਅਦ ਆਪਾਂ ਜੌਂ ਗ੍ਰਾਈਂਡ ਕਰਾਂਗੇ, ਜੌਂ ਵੀ ਆ ਭਰੇ ਪਏ ਨੇ, ਇੱਕ ਅੱਸੀ ਕਿਲੋ ਦੇ ਤਕਰੀਬਨ ਅੱਸੀ ਕਿਲੋ ਹੈਗਾ ਜੌਂ। ਬਾਕੀ ਤੁਹਾਨੂੰ ਪਰਚੀ ਦੇ ਉੱਪਰ ਸਾਰਾ ਕੁਝ ਦੱਸਦਾ ਮੈਂ ਵੀ ਕਿੰਨੇ ਕਿਲੋ ਆਪਣੇ ਜੌਂ ਨੇ। ਤੇ ਦੋ ਥੈਲੇ ਆਪਣੇ ਆਹ ਦੇਖ ਲਓ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਕਿਲੋ ਦੇ ਦੋ ਥੈਲੇ ਨੇ। ਤੇ ਅਨਾਜ ਹੋ ਗਿਆ ਸੀਗਾ ਆਪਣਾ ਦੋ ਕੁਆਂਟਲ ਇਕੱਤੀ ਕਿਲੋ। ਤੇ ਬਾਕੀ ਆਪਾਂ ਸਮਾਨ ਪਵਾਉਂਦੇ ਆ ਜਿਹੜਾ ਉਹ ਤੁਹਾਨੂੰ ਦੱਸਦਾ ਵੀ ਬਾਕੀ ਲੇਟੀ ਲੂਟੀ ਸਾਰਾ ਕੁਝ ਕਢਾਵਾਂਗੇ, ਡੀਓਸੀ ਪਵਾਉਂਦੇ ਆ, ਸੋਇਆ ਚੂਰੀ ਪਾਉਂਦੇ ਆ, ਕਿਹੜੀ ਪਾਉਂਦੇ ਆ ਉਹ ਤੁਹਾਨੂੰ ਮੈਂ ਦੱਸਦਾ ਸਰ। ਕਿਸਾਨ ਵੀਰੋ ਇੱਧਰਲੇ ਪਾਸੇ ਚੱਲ ਰਿਹਾ ਗ੍ਰਾਈਂਡ ਹੋਇਆ ਵਾ ਮਾਲ, ਇਹ ਆ ਗਿਆ ਚੌਲਾਂ ਦੀ ਕਣੀ, ਉਧਰੋਂ ਚੋਬਰ ਕਰ ਰਿਹਾ ਗ੍ਰਾਈਂਡ। ਤੇ ਬਾਕੀ ਤੋਂ ਆਪਾਂ ਨੂੰ ਸਾਰਾ ਕੁਝ ਹੀ ਇੱਥੇ ਮਿਲ ਜਾਂਦਾ, ਜਿਵੇਂ ਆਪਾਂ ਆਪਣਾ ਮੱਕੀ ਪਾਉਣੀ ਆ ਤਾਂ ਮੱਕੀ ਵੀ ਪਵਾ ਸਕਦੇ ਆ, ਪਰਾਂ ਖਲ ਪਈ ਆ ਵੀ ਜੇ ਖਲ ਪਵਾਉਣੀ ਆ। ਰਹੇ ਆ ਸਾਰਾ ਸਮਾਨ ਆਪਣੀ ਫੀਡ ਦੇ ਵਿੱਚ, ਤੁਸੀਂ ਵੀ ਇੱਕ ਵਾਰ ਪਾ ਕੇ ਦੇਖੋ ਤੇ ਤੁਹਾਨੂੰ ਤੀਜੇ ਦਿਨ ਰਿਜ਼ਲਟ ਮਿਲ ਜੂਗਾ ਸਾਰੀ ਫੀਡ ਦਾ। ਤੇ ਬਾਕੀ ਦੋ ਸੌ ਆਪਣਾ ਘਰੇਲੂ ਸਮਾਨ ਸੀਗਾ ਜਿਹੜਾ ਅਨਾਜ ਆ ਗਿਆ, ਵਿੱਚੇ ਕਣੀ ਲਾ ਲਓ, ਵਿੱਚੇ ਕਣਕ ਲਾ ਲਓ ਪੰਜਾਹ ਕਿਲੋ ਤੇ ਸਰੋਂ ਦੀ ਖਲ ਲਾ ਲਓ, ਤਾਂ ਉਹ ਦੋ ਸੌ ਇਕੱਤੀ ਕਿਲੋ ਹੋ ਗਈ, ਮਤਲਬ ਦੋ ਕੁਆਂਟਲ ਇਕੱਤੀ ਕਿਲੋ ਘਰੇਲੂ ਸਮਾਨ ਹੋ ਗਿਆ। ਤੇ ਮੱਕੀ ਆਪਾਂ ਭਰਾਵੋ ਪਾਈ ਆ ਪਚਾਸੀ ਕਿਲੋ, ਚੋਕਰ ਤੀਹ ਕਿਲੋ, ਸਰੋਂ ਦੀ ਪਾਪੜੀ ਪਾਈ ਆ ਸਾਢੇ ਚੌਵੀ ਕਿਲੋ, ਉਹ ਆਪਣੀ ਘਰ ਦੀ ਸੀਗੀ। ਤਾਂ ਮਸਟਰਡ ਪਾ ਲਿਆ ਆਪਾਂ ਬੱਤੀ ਕਿਲੋ, ਇਹ ਡੰਗਰਾਂ ਵਾਸਤੇ ਗਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਵੜੇਵਿਆਂ ਦੀ ਖਲ ਹੋ ਗਈ ਸੱਠ ਕਿਲੋ, ਆ ਵੜੇਵੇਂ ਪਾ ਰਹੇ ਨੇ ਬਾਈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਆਹ ਆ ਗਏ ਵੜੇਵੇਂ, ਤੇ ਵੜੇਵੇਂ ਪਾਏ ਨੇ ਭਰਾਵੋ ਆਪਾਂ ਸੱਠ ਕਿਲੋ, ਤੇ ਸਾਬਤੇ ਵੜੇਵੇਂ ਸੱਠ ਕਿਲੋ ਨੇ। ਵੜੇਵਿਆਂ ਦੀ ਜਿਹੜੀ ਖਲ ਆ ਉਹ ਵੀ ਸੱਠ ਕਿਲੋ, ਤਾਰਾ ਮੀਰਾ ਬਾਰਾਂ ਕਿਲੋ, ਸੋਇਆ ਚੂਰੀ ਹੋ ਗਈ ਪੰਜਾਹ ਕਿਲੋ, ਤੇ ਆਇਓਡੀਨ ਨਮਕ, ਜਿਹੜਾ ਨਮਕ ਪਾਉਣਾ ਬਹੁਤ ਜ਼ਰੂਰੀ ਹੈ ਹਾਜ਼ਮੇ ਵਾਸਤੇ, ਉਹ ਬਾਰਾਂ ਕਿਲੋ ਆ। ਮਿੱਠਾ ਸੋਡਾ ਹੈਗਾ ਆਪਣਾ, ਮਿੱਠਾ ਸੋਡਾ ਆ ਗਿਆ ਸਾਢੇ ਤਿੰਨ ਕਿਲੋ, ਤੇ ਮਿੱਠਾ ਸੋਡਾ ਵੀ ਭਰਾਵੋ ਪਾਉਣ ਦਾ ਜ਼ਿਆਦਾ ਜ਼ਰੂਰੀ ਆ। ਬਾਕੀ ਇਹ ਚੀਜ਼ਾਂ ਤੋਂ ਬਿਨਾਂ ਤੁਸੀਂ ਨਸੱਦਰ ਕੁੱਟ ਕੇ ਦੇ ਸਕਦੇ ਹੋ ਵੀ ਜਿਹੜਾ ਨਸੱਦਰ ਹੁੰਦਾ ਉਹ ਮਸਟੈਟਸ ਦੀ ਬਿਮਾਰੀ ਨਹੀਂ ਆਉਣ ਦਿੰਦਾ, ਥਣਾਂ ਦੀ ਕੋਈ ਵੀ ਬਿਮਾਰੀ ਨਹੀਂ ਆਉਣ ਦਿੰਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਾਕੀ ਰੇਟ ਸਾਰਾ ਕੁਝ ਆਪਾਂ ਲਿਖਿਆ ਹੋਇਆ ਇਹਦੇ ਪਰ, ਤਾਂ ਤੁਸੀਂ ਡਿਵਾਈਡਡ ਕਰਕੇ ਦੇਖ ਸਕਦੇ ਹੋ ਭਰਾਵੋ। ਤੇ ਬਾਕੀ ਆਪਣਾ ਦਾਣਾ ਹੋ ਗਿਆ ਆਹ ਸੀਗਾ ਜਿਹੜਾ ਗ੍ਰਾਈਂਡ ਹੋ ਕੇ ਆਇਆ ਪਰਾਂ ਤੋਂ। ਉਹ ਆ ਗਈ ਉੱਪਰ ਮੱਕੀ, ਮੱਕੀ ਪਾਈ ਸੀਗੀ ਆਪਾਂ ਪਚਾਸੀ ਕਿਲੋ, ਤਾਂ ਮੱਕੀ ਵੀ ਉੱਪਰ ਗ੍ਰਾਈਂਡ ਹੋ ਕੇ ਆ ਚੁੱਕੀ ਆ। ਆ ਮੱਕੀ ਹੈ ਵੀਰੇ, ਤਾਂ ਮੱਕੀ ਪਚਾਸੀ ਕਿਲੋ।
ਪਚਾਸੀ ਹੋ ਗਈ ਹੈ ਨਾ ਇਹ?
ਕੁੱਲ ਭਰਾਵੋ ਆਪਣਾ ਛੇ ਕੁਆਂਟਲ ਆਪਾਂ ਦਾਣਾ ਹੋ ਗਿਆ।
ਫੜਾ ਦੇ ਇਹਨਾਂ ਨੂੰ ਹੋਰ।
ਤਾਂ ਤਕਰੀਬਨ ਲੈ ਪਰਚੀ ਚੱਕ, ਸਮਾਨ ਸਾਰਾ ਹੋ ਗਿਆ ਰੈਡੀ। ਇਹ ਆ ਗਈ ਸੂਹ ਆ ਗਈ ਭਰਾਵੋ, ਤੇ ਬਾਕੀ ਵੜੇਵਿਆਂ ਦੀ ਖਲ ਆ, ਉਹਨੂੰ ਤਾਰਾ ਮੀਰਾ ਵੀ ਕਹਿ ਦਿੰਦੇ ਨੇ, ਸੂਹ ਵੀ ਕਹਿ ਦਿੰਦੇ ਨੇ। ਤੇ ਬਾਕੀ ਆਹ ਗ੍ਰਾਈਂਡ ਹੋਏ ਵੇ ਆਪਣੇ ਵੜੇਵੇਂ ਆ ਗਏ, ਤੇ ਬਈ ਆਹ ਵੜੇਵੇਂ ਗ੍ਰਾਈਂਡ ਹੋਏ ਵੀ ਆ ਗਏ, ਤੁਸੀਂ ਕੁਆਲਿਟੀ ਦੇਖ ਸਕਦੇ ਹੋ ਵੀ। ਤੇ ਆਹ ਸਾਫ਼ ਤੇ ਵੜੇਵੇਂ ਆ ਗਏ, ਤੇ ਆਹ ਆ ਗਿਆ ਆਪਣਾ ਚੋਕਰ ਕਿਸਾਨ ਭਰਾਵੋ, ਤਾਂ ਤੁਸੀਂ ਦੇਖ ਸਕਦੇ ਹੋ ਵੀ ਚੋਕਰ ਆ ਗਿਆ ਆਪਣਾ। ਤੇ ਬਾਕੀ ਸਾਰਾ ਸਮਾਨ ਹੁਣ ਆਹ ਮਸ਼ੀਨ ਦੇ ਵਿੱਚ ਗ੍ਰਾਈਂਡ ਹੋ ਜਾਣਾ, ਕੋਈ ਹਿਲਾਉਣ ਦੀ ਲੋੜ ਨਹੀਂ ਹੈਗੀ, ਮਸ਼ੀਨ ਨੇ ਆਪੇ ਗ੍ਰਾਈਂਡ ਕਰ ਦੇਣਾ ਸਾਰਾ। ਤੇ ਬਾਕੀ ਪਰਚੀ ਲਾਈ ਵੀ ਆ। ਤੇ ਪਹਿਲੇ ਪਾਸੇ ਭਰਾਵੋ ਵੀਰੋ ਇਹਦੇ ਵਿੱਚ ਆ ਗਈ ਸਰੋਂ ਦੀ ਖਲ, ਤੇ ਬਾਕੀ ਨੂਣ ਆ ਗਿਆ, ਮਸਟਰਡ ਆ ਗਿਆ, ਤੇ ਬਾਕੀ ਹੋਰ ਸਾਰਾ ਸਮਾਨ ਇਹਦੇ ਵਿੱਚ ਆ ਗਿਆ। ਜਿਹੜਾ ਗ੍ਰਾਈਂਡ ਬਰੀਕ ਕਰਨਾ ਉਹ ਇਹਦੇ ਚੋਂ ਹੋ ਜਾਊਗਾ। ਉਹ ਸਾਰਾ ਸਮਾਨ ਉੱਪਰ ਰਲਾ ਦੇਣਾ ਮਸ਼ੀਨ ਨੇ ਆਪਣੇ ਆਪ, ਬਾਈਆਂ ਨੇ ਉੱਪਰ ਚੱਕ ਚੱਕ ਫੜਾਈ ਜਾਂਦੇ ਆ। ਤੇ ਬਾਕੀ ਸਾਰਾ ਸਮਾਨ ਆਪਣਾ ਇਹ ਮਸ਼ੀਨ ਦੇ ਵਿੱਚ ਮਿਕਸ ਹੋ ਜਾਊਗਾ। ਤਾਂ ਤਕਰੀਬਨ ਆਪਣਾ ਦਾਣਾ ਬਣ ਕੇ ਫਿਰ ਤਿਆਰ ਆ। ਤੇ ਇੱਧਰੋਂ ਥੱਲੇ ਨੂੰ ਪਾ ਦੇਣਗੇ, ਪੱਖੇ ਨੇ ਆਪੇ ਜਾ ਕੇ ਉੱਪਰ ਵਿੱਚ ਲਾ ਦੇਣਾ। ਸਮਾਨ ਉੱਪਰ ਪਹੁੰਚ ਗਿਆ, ਤੇ ਬਾਕੀ ਉਹਨੇ ਕਰ ਦੇਣਾ ਅੰਦਰ ਮਿਕਸ। ਤੇ ਇੱਧਰ ਅਨਾਜ ਸੀਗਾ ਜਿਹੜਾ ਆਪਣਾ ਘਰ ਦਾ ਅਨਾਜ ਪੀਸਿਆ ਹੋਇਆ ਗ੍ਰਾਈਂਡ ਹੋਇਆ, ਉਹ ਇੱਧਰਲੇ ਪਾਸਿਓਂ ਪੱਖੇ ਨੇ ਜਾ ਕੇ ਉੱਪਰ ਮਸ਼ੀਨ ਦੇ ਵਿੱਚ ਪਾ ਦੇਣਾ। ਤਾਂ ਬਾਈ ਉੱਧਰਲੇ ਪਾਸੇ ਕਰ ਰਿਹਾ ਸਰੋਂ ਦੀ ਖਲ ਗ੍ਰਾਈਂਡ, ਬਾਈ ਨੇ ਉੱਧਰ ਨੂਣ ਵਗੈਰਾ ਸਾਰਾ ਕੁਝ ਉੱਧਰਲੀ ਸਾਈਡ ਤੋਂ ਪਾਤਾ, ਜਿਹੜਾ ਜ਼ਿਆਦਾ ਬਰੀਕ ਸਮਾਨ ਹੋਣ ਵਾਲਾ ਸੀਗਾ ਤਾਂ ਨੂਣ ਵਗੈਰਾ ਬਾਕੀ ਹੋਰ ਸਾਰਾ ਸਰੋਂ ਦੀ ਖਲ ਉਹ ਬਾਈ ਨੇ ਉੱਧਰਲੇ ਪਾਸਿਓਂ ਕਰਤੀ ਗ੍ਰਾਈਂਡ। ਤਾਂ ਜਦੋਂ ਦੇਖ ਸਕਦੇ ਹੋ ਵੀ ਉਹ ਵੀ ਦੋਸਤੋ ਆਪਣਾ ਦਾਣਾ ਬਣ ਕੇ ਹੋ ਚੁੱਕਿਆ ਤਿਆਰ। ਤੇ ਇੱਧਰ ਨਾਲ ਦੀ ਨਾਲ ਲਾਤਾ ਕੰਡਾ। ਤਾਂ ਦਾਣੇ ਦੀ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾਉਣਾ ਵੀ ਦਾਣੇ ਦੀ ਗੱਲਬਾਤ ਬਣ ਗਈ ਪੂਰੀ ਓਕੇ। ਤੇ ਨਾਲ ਦੀ ਨਾਲ ਬਾਈਆਂ ਨੇ ਮਸ਼ੀਨ ਨਾਲ ਸਿਲਾਈ ਕਰਕੇ ਥੈਲੇ ਭਰ ਦੇਣੇ ਆ। ਵੀ ਜਦੋਂ ਆਪਣਾ ਦਾਣਾ ਬਣ ਕੇ ਹੋ ਚੁੱਕਿਆ ਪੂਰਾ ਤਿਆਰ, ਤੁਸੀਂ ਦੇਖ ਸਕਦੇ ਹੋ ਵੀ ਵੜੇਵੇਂ ਵਗੈਰਾ ਸਾਰਾ ਕੁਝ, ਤਾਰਾ ਮੀਰਾ ਹੋ ਗਿਆ, ਸਰੋਂ ਦੀ ਖਲ ਹੋ ਗਈ, ਬਹੁਤ ਆਈਟਮਾਂ ਨੇ ਮਿੱਤਰੋ, ਸੋਇਆ ਦੀ ਚੂਰੀ ਹੋ ਗਈ, ਉਹ ਸਾਰਾ ਕੁਝ ਬਣ ਕੇ ਤਿਆਰ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਨਾਲ ਦੀ ਨਾਲ ਸਿਲਾਈ ਹੋ ਰਹੀ ਆ, ਮਸ਼ੀਨ ਨੇ ਰਲਾ ਕੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਤਾਂ ਦਾਣਾ ਆਪਣਾ ਹੋ ਗਿਆ ਤਿਆਰ।
ਲਓ ਵੀ ਜੱਟੋ, ਆਪਣਾ ਦਾਣਾ ਬਣ ਕੇ ਹੋ ਚੁੱਕਿਆ ਤਿਆਰ, ਤਕਰੀਬਨ ਛੇ ਕੁਆਂਟਲ ਮਾਲ, ਤੇ ਬਾਕੀ ਪੈਂਹਠ ਕਿਲੋ ਹੋ ਗਈ ਆਪਣੀ ਲੇਟੀ। ਤੇ ਬਾਕੀ ਚੱਲਦੇ ਆ ਮਿੱਤਰੋ ਵੀ ਦਾਣਾ ਆਪਣਾ ਬਣ ਕੇ ਹੋ ਗਿਆ ਤਿਆਰ, ਇੱਕ ਕੁਆਲਿਟੀ। ਹੁਣ ਆਪਾਂ ਨੂੰ ਤਕਰੀਬਨ ਪੰਦਰਾਂ ਵੀਹ ਦਿਨ ਦੀ ਲੋੜ ਨਹੀਂ ਪੈਣੀ। ਤੇ ਵੀ ਦੋਸਤੋ, ਆਪਣਾ ਦਾਣਾ ਬਣ ਕੇ ਹੋ ਗਿਆ ਤਿਆਰ। ਪਾ ਪਾਈ ਨੇ ਸਾਰੀਆਂ ਆਈਟਮਾਂ, ਤੁਸੀਂ ਭਰਾਵੋ ਨੋਟ ਕਰ ਸਕਦੇ ਹੋ। ਤੇ ਬਾਕੀ ਇਹ ਆਈਟਮਾਂ ਤੁਹਾਨੂੰ ਤੀਜੇ ਦਿਨ ਪਰ ਭਰਾਵੋ ਫੀਡ ਪਾ ਕੇ ਦੇਖੋ ਤੁਸੀਂ ਆਹ ਆਈਟਮਾਂ ਨਾਲ। ਜਿਹੜਾ ਕੋਈ ਆਪਣਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ, ਤਾਂ ਤੁਸੀਂ ਪਿੰਡ ਕਸਿਆਣਾ ਦੇ ਵਿੱਚ ਖਰੋੜ ਕੈਟਲ ਫੀਡ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਆ ਕੇ। ਤੇ ਦਾਣੇ ਭਰਾਵੋ ਆਰਡਰ ਦੇਣਾ, ਤੁਸੀਂ ਆਰਡਰ ਪਾ ਸਕਦੇ ਹੋ। ਤੇ ਬਾਕੀ ਆਹ ਆਪਣਾ ਆ ਗਿਆ ਭਰਾਵੋ ਲੇਟੀ ਵਾਲਾ ਸਮਾਨ। ਤਾਂ ਤਕਰੀਬਨ ਆਹ ਆਪਾਂ ਪਾਇਆ ਸੀਗਾ ਦਾਣਾ, ਤਾਂ ਹੁਣ ਤਕਰੀਬਨ ਆਪਣੇ ਪੰਦਰਾਂ ਵੀਹ ਦਿਨ ਵਧੀਆ ਨਿਕਲ ਜਾਣਗੇ। ਤਾਂ ਭਰਾਵੋ, ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਤੁਹਾਡਾ ਧੰਨਵਾਦ ਸਾਰਿਆਂ ਦਾ।